ਓ ਨੋ। ਜੇ ਪਾਕਿਸਤਾਨ ਚਲੀ ਜਾਵੇ ਤਾਂ ਉੱਥੋਂ ਦੀਆਂ ਬੀਬੀਆਂ ਕਹਿੰਦੀਆਂ ਨੇ ਬੱਤੀ ਚਲੀ ਗਈ, ਤੇ ਜੇ ਕਿਤੇ ਇਹੀ ਲਾਈਟ ਸਾਡੇ ਭੁੱਚੋ ਚਲੀ ਜਾਵੇ ਤਾਂ ਸਾਡੀਆਂ ਬੁੜੀਆਂ ਕਹਿੰਦੀਆਂ, ਹੈ ਤੁਹਾਡਾ ਬੇੜਾ ਬਹਿ ਜੇ ਜਾਂਦਾ। ਤੇ ਹੁਣ ਉਹ ਸਮਾਂ ਆਇਆ ਹੋਇਆ, 2 ਕੁ ਮਿੰਟ ਦੀ ਉਡੀਕ ਹੈ। ਬੜੇ ਸੋਹਣੇ ਤੁਸੀਂ ਲੱਗ ਰਹੇ ਹੋ। ਕੁੜੀਆਂ ਦੀ ਮੈਂ ਬਹੁਤ ਰਿਸਪੈਕਟ ਕਰਦਾ ਕਿਉਂਕਿ ਮੈਨੂੰ ਵੀ ਪਰਮਾਤਮਾ ਨੇ ਧੀ ਦਿੱਤੀ ਹੈ, ਇਸ ਕਰਕੇ ਮੈਨੂੰ ਸਾਰੀਆਂ ਕੁੜੀਆਂ ਬੜੀਆਂ ਚੰਗੀਆਂ ਲੱਗਦੀਆਂ ਨੇ। ਪਰ ਭਾਈ ਕੁੜੀਆਂ ਤੰਗ ਵੀ ਬਹੁਤ ਕਰਦੀਆਂ ਨੇ। ਪਰਸੋਂ ਮੈਂ ਮੋਗੇ ਜਾ ਰਿਹਾ ਸੀ ਪ੍ਰੋਗਰਾਮ ਤੇ, 2 ਕੁ ਮਿੰਟ ਲਈ ਮੈਂ ਬਰਨਾਲੇ ਰੁਕਿਆ। ਕੁੜੀ ਮੈਨੂੰ ਆ ਕੇ ਕਹਿੰਦੀ, ਜਗਦੀਪ ਵੀਰੇ ਕੀ ਹਾਲ ਹੈ? ਮੈਂ ਕਿਹਾ ਹਾਲ ਤਾਂ ਠੀਕ ਹੈ ਭੈਣ ਜੀ, ਮੈਂ ਤੁਹਾਨੂੰ ਪਛਾਣਿਆ ਨਹੀਂ। ਕਹਿੰਦੀ ਮੈਂ ਤੁਹਾਡੇ ਪਿੰਡ ਦੀ ਕੁੜੀ ਹਾਂ, ਬਰਨਾਲੇ ਵਿਆਹੀ ਹੋਈ ਹਾਂ, ਤੂੰ ਮੇਰਾ ਵੀਰ ਹੈ, ਪਹਿਲੀ ਵਾਰ ਮੈਨੂੰ ਮਿਲਿਆ, ਮੇਰੇ ਘਰੇ ਚੱਲ ਚਾਹ ਪਾਣੀ ਪੀ ਕੇ ਆ। ਮੈਂ ਕਿਹਾ ਭੈਣ ਜੀ ਚਾਹ ਪਾਣੀ ਕਦੀ ਫੇਰ ਸਹੀ, ਪ੍ਰੋਗਰਾਮ ਤੋਂ ਲੇਟ ਹੋ ਜਾਊਂ। ਕਹਿੰਦੀ ਨਹੀਂ, ਤੂੰ ਮੇਰੇ ਘਰੇ ਚੱਲ ਭਾਈ, ਚਾਹ ਪੀ ਕੇ ਆ। ਮੁੱਕਦੀ ਗੱਲ ਜੀ, ਮੈਂ ਆਪਣੇ ਪੰਜ ਸੱਤ ਦੋਸਤਾਂ ਨੂੰ ਨਾਲ ਲੈ ਲਿਆ, ਭੈਣ ਦੇ ਘਰੇ ਚਾਹ ਪਾਣੀ ਪੀਣ ਚਲੇ ਗਏ। ਅੱਗੇ ਜਾ ਕੇ ਪੰਗਾ ਹੋਰ ਹੀ ਪੈ ਗਿਆ। 3 ਕਿਲੋ ਦੁੱਧ ਸੀ, ਉਹਨੇ ਸਾਰੇ ਗਰਮ ਰੱਖਤਾ। ਮੈਂ ਕਿਹਾ ਭੈਣੇ, ਸੱਸਾਂ ਲੜਾਕੀਆਂ ਹੁੰਦੀਆਂ ਨੇ, ਤੇਰੀ ਸੱਸ ਪੁੱਛੂ 3 ਕਿਲੋ ਦੁੱਧ ਸੀ ਕਿੱਥੇ ਗਿਆ, ਤੂੰ ਕੀ ਕਹੇਂਗੀ? ਕਹਿੰਦੀ ਕੁਝ ਵੀ ਕਹੋ, ਤੁਸੀਂ ਦੁੱਧ ਪੀਓ। ਮੈਂ ਕਿਹਾ ਨਹੀਂ, ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਤੇਰੀ ਲੜਾਈ ਤੇਰੀ ਸੱਸ ਨਾਲ ਹੋਵੇ। ਤੇਰੀ ਸੱਸ ਪੁੱਛੂ 3 ਕਿਲੋ ਦੁੱਧ ਸੀ ਕਿੱਥੇ ਗਿਆ, ਤੂੰ ਕੀ ਕਹੇਂਗੀ? ਕਹਿੰਦੀ ਕਹਿ ਦੂੰਗੀ ਕੁੱਤੇ ਆਏ ਸੀ ਦੁੱਧ ਪੀ ਗਏ ਸੀ। ਏਦਾਂ ਹੱਸਦੇ ਤੁਹਾਡੇ ਸਾਰਿਆਂ ਦੇ ਚਿਹਰੇ ਬੜੇ ਸੋਹਣੇ ਲੱਗਦੇ ਨੇ। ਨੂੰਹਾਂ ਸੱਸਾਂ ਕਿੰਨੀਆਂ ਕੁ ਬੈਠੀਆਂ? ਹੱਥ ਖੜਾ ਕਰੋ, ਸੱਸਾਂ ਕਿੰਨੀਆਂ ਕੁ ਬੈਠੀਆਂ ਨੇ? ਨੂੰਹਾਂ ਕਿੰਨੀਆਂ ਕੁ ਬੈਠੀਆਂ ਨੇ? ਹਾਂ। ਲਓ ਜੀ, ਉਹ ਸੱਸਾਂ ਤਾੜੀ ਮਾਰਿਓ ਜਿਨ੍ਹਾਂ ਨੂੰ ਨੂੰਹ ਬਹੁਤ ਚੰਗੀ ਮਿਲੀ ਹੈ। ਇੱਕ ਵੀ ਨਹੀਂ, ਇੱਕ ਵੀ ਨਹੀਂ। ਹਾਂ, ਉਹ ਬੀਬੀ ਤੋਂ ਕਹਾ ਕੇ ਮੈਂ ਦੇਖੀ ਜਾਂਦਾ ਭੈਣੇ, ਤੁਹਾਡੀ ਚੋਰੀ ਫੜੇ। ਹਾਂ, ਹੁਣ ਉਹ ਕੁੜੀਆਂ ਤਾੜੀ ਮਾਰੋ ਜਿਨ੍ਹਾਂ ਨੂੰ ਗਲਤੀ ਨਾਲ ਕਿਸਮਤ ਨਾਲ ਸੱਸ ਚੰਗੀ ਟੱਕਰੀ ਹੈ। ਕੁੜੀਆਂ ਦੀ ਗਿਣਤੀ ਜ਼ਿਆਦਾ ਮੈਡਮ, ਇਹਨਾਂ ਨੇ ਵਿਚਾਰੀਆਂ ਡਰਦੀਆਂ ਨੇ ਤਾੜੀ ਮਾਰਦੀ, ਕਹਿੰਦੀ ਕਲੇਸ਼ ਨਾਲ ਬੈਠੀ ਹੈ। ਫੇਰ ਕਲੇਸ਼ ਪਾਉਂਦੀ, ਮੇਰੇ ਵਾਰੀ ਤਾੜੀ ਨਹੀਂ ਮਾਰੀ, ਮੈਂ ਕਿੱਧਰ ਚੁੰਡੀਆਂ ਵੱਢਦੀ ਸੀ। ਹੈਲੋ, ਹੈਲੋ, ਉਹ ਬਾਈ, ਮੈਂ ਪੱਖੀਆਂ ਨੇ, ਇਹਨਾਂ ਦੀ ਹਵਾ ਲਿਓ ਤੇ ਇਹਨਾਂ ਨੂੰ ਤੋੜਿਓ ਨਾ। ਉਹ ਪਿੱਛੇ ਇੱਕ ਦੋ ਪੱਖੀਆਂ ਟੁੱਟੀਆਂ ਨੇ। ਸੋ ਪ੍ਰਬੰਧਕ ਕਮੇਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਜਿਹੜੀਆਂ ਵੀ ਇਹ ਵਿਰਾਸਤੀ ਚੀਜ਼ਾਂ ਆਪਾਂ ਰੱਖੀਆਂ ਨੇ, ਇਹਨਾਂ ਦੀ ਸੇਵਾ ਸੰਭਾਲ ਕਰਨਾ ਵੀ ਆਪਣਾ ਬਣਦਾ। ਸੋ ਇਸੇ ਦਰਮਿਆਨ ਹੀ ਸਾਡੇ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਭੁੱਚੋ ਨਗਰ ਦੇ ਬੜੀ ਸਨਮਾਨਿਤ ਸ਼ਖਸੀਅਤ ਸਾਡੀ ਭੈਣ ਸਰਦਾਰਨੀ ਸਰਬਜੀਤ ਕੌਰ, ਇੰਸਪੈਕਟਰ ਆਫ ਪੁਲਿਸ ਪੰਜਾਬ ਪਹੁੰਚੇ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਕੇ ਉਹਨਾਂ ਦਾ ਸਵਾਗਤ ਕਰੀਏ। ਸੋ ਸਾਰੀਆਂ ਭੈਣਾਂ ਧਿਆਨ ਨਾਲ ਸੁਣਨਗੀਆਂ, ਇੱਕ ਵਾਰ ਜ਼ੋਰਦਾਰ ਤਾੜੀ। ਬੈਠ ਭੈਣ ਜੀ, thank you, thank you very much. ਇਹ ਤਾਂ ਕੁੜੀਆਂ ਨੂੰ ਕਈ ਵਾਰ ਨਾ ਉਲਾਂਭਾ ਮਿਲਦਾ ਹੈ ਆਪਣੇ ਆਪ ਨੂੰ ਵੀ ਮੈਨੂੰ ਮੌਕਾ ਨਹੀਂ ਮਿਲਿਆ, ਮੈਂ ਪੜ੍ਹ ਨਹੀਂ ਸਕੀ, ਮੇਰਾ ਵਿਆਹ ਛੇਤੀ ਕਰਤਾ, ਮੈਂ ਇਹ, ਮੈਂ ਉਹ, ਉਹ ਬਹਾਨੇ ਲੱਭਦੇ ਆ। ਪਰ ਜਿਹਨੇ ਕੁਝ ਕਰਨਾ ਹੁੰਦਾ ਉਹਨੂੰ ਬਹਾਨਿਆਂ ਦੀ ਲੋੜ ਨਹੀਂ ਹੁੰਦੀ। ਮੈਨੂੰ ਦੱਸਿਆ ਗਿਆ ਕਿ ਭੈਣ ਜੀ ਹੁਣ ਵਿਆਹ ਕੇ ਭੁੱਚੋ ਮੰਡੀ ਆਏ, ਆਫਟਰ ਮੈਰਿਜ ਇਹਨਾਂ ਨੇ ਤਿਆਰੀ ਕੀਤੀ।
ਪੜ੍ਹਾਈ ਦੀ ਤਿਆਰੀ ਕਰਨੀ ਸੌਖੀ ਹੁੰਦੀ ਹੈ, ਕਿਉਂਕਿ ਮੈਂ ਖੁਦ ਪਲੇਅਰ ਹਾਂ, ਇਸ ਕਰਕੇ ਫਿਜ਼ੀਕਲੀ ਟ੍ਰੇਨਿੰਗ ਬਹੁਤ ਔਖੀ ਹੁੰਦੀ ਹੈ। ਸੋ ਇਸ ਭੈਣ ਨੇ ਉਹ ਟ੍ਰੇਨਿੰਗਾਂ ਪਾਰ ਕੀਤੀਆਂ, ਅੱਜ ਇੰਸਪੈਕਟਰ ਬਣੇ ਨੇ ਤੇ ਇੰਸਪੈਕਟਰ ਤੋਂ ਬਾਅਦ ਗਜ਼ਟਿਡ ਪੋਸਟ ਡੀਐਸਪੀ ਦੀ ਹੁੰਦੀ ਹੈ। ਸੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਜਲਦੀ ਤੁਹਾਨੂੰ ਮਿਲੇ। ਇੱਕ ਇਹਨਾਂ ਦੀ ਮਿਹਨਤ ਲਈ, ਇੱਕ ਇਹਨਾਂ ਦੇ ਜਜ਼ਬੇ ਲਈ ਤੇ ਇੱਕ ਇਹਨਾਂ ਦੀ ਕੁੜੀਆਂ ਨੂੰ ਦੇਣ ਦੇ ਲਈ ਤਾੜੀ ਜ਼ੋਰਦਾਰ ਬਣਦੀ ਹੈ ਜੀ। ਬਹੁਤ ਬਹੁਤ ਸ਼ੁਕਰੀਆ ਭੈਣ ਜੀ, thank you very much. ਤੁਸੀਂ ਚਾਨਣ ਮੁਨਾਰੇ ਬਣ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਬੰਧਕ ਟੀਮ ਵੱਲੋਂ। ਹੁਣ ਬਿਨਾਂ ਕਿਸੇ ਦੇਰੀ ਤੋਂ ਮੈਂ ਬੇਨਤੀ ਕਰਾਂ, ਸਾਡੀ ਗੁੜੀਆ ਹੁਸਨਦੀਪ ਕੌਰ, ਉਹ ਆਪਣੇ ਗਾਣੇ ਦੇ ਨਾਲ ਜਲਦੀ ਮੰਚ ਤੇ ਆਉਣ ਦੀ ਕਿਰਪਾ ਕਰਨ। ਇਹਨਾਂ ਤੋਂ ਬਾਅਦ ਰਜਨੀ ਤੇ ਜਗਦੀਪ ਮੈਮ ਆਸਟ੍ਰੇਲੀਆ, ਉਹ ਤਿਆਰ ਰਹਿਣਗੇ। ਬੈਠੋ ਭੈਣ ਜੀ, thank you, thank you very much. ਨਹੀਂ ਤਾਂ ਕੁੜੀਆਂ ਨੂੰ ਕਈ ਵਾਰ ਨਾ ਉਲਾਂਭਾ ਮਿਲਦਾ ਹੈ ਆਪਣੇ ਆਪ ਨੂੰ ਵੀ ਮੈਨੂੰ ਮੌਕਾ ਨਹੀਂ ਮਿਲਿਆ, ਮੈਂ ਪੜ੍ਹ ਨਹੀਂ ਸਕੀ, ਮੇਰਾ ਵਿਆਹ ਛੇਤੀ ਕਰਤਾ, ਮੈਂ ਇਹ, ਮੈਂ ਉਹ, ਉਹ ਬਹਾਨੇ ਲੱਭਦੇ ਆ। ਪਰ ਜਿਹਨੇ ਕੁਝ ਕਰਨਾ ਹੁੰਦਾ, ਉਹਨੂੰ ਬਹਾਨਿਆਂ ਦੀ ਲੋੜ ਨਹੀਂ ਹੁੰਦੀ। ਮੈਨੂੰ ਦੱਸਿਆ ਗਿਆ ਕਿ ਭੈਣ ਜੀ ਹੁਣ ਵਿਆਹ ਕੇ ਭੁੱਚੋ ਮੰਡੀ ਆਏ, ਆਫਟਰ ਮੈਰਿਜ ਇਹਨਾਂ ਨੇ ਤਿਆਰੀ ਕੀਤੀ। ਪੜ੍ਹਾਈ ਦੀ ਤਿਆਰੀ ਕਰਨੀ ਸੌਖੀ ਹੁੰਦੀ ਹੈ, ਕਿਉਂਕਿ ਮੈਂ ਖੁਦ ਪਲੇਅਰ ਹਾਂ, ਇਸ ਕਰਕੇ ਫਿਜ਼ੀਕਲੀ ਟ੍ਰੇਨਿੰਗ ਬਹੁਤ ਔਖੀ ਹੁੰਦੀ ਹੈ। ਸੋ ਇਸ ਭੈਣ ਨੇ ਉਹ ਟ੍ਰੇਨਿੰਗਾਂ ਪਾਰ ਕੀਤੀਆਂ, ਅੱਜ ਇੰਸਪੈਕਟਰ ਬਣੇ ਨੇ ਤੇ ਇੰਸਪੈਕਟਰ ਤੋਂ ਬਾਅਦ ਗਜ਼ਟਿਡ ਪੋਸਟ ਡੀਐਸਪੀ ਦੀ ਹੁੰਦੀ ਹੈ। ਸੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਜਲਦੀ ਤੁਹਾਨੂੰ ਮਿਲੇ। ਇੱਕ ਇਹਨਾਂ ਦੀ ਮਿਹਨਤ ਲਈ, ਇੱਕ ਇਹਨਾਂ ਦੇ ਜਜ਼ਬੇ ਲਈ ਤੇ ਇੱਕ ਇਹਨਾਂ ਦੀ ਕੁੜੀਆਂ ਨੂੰ ਦੇਣ ਦੇ ਲਈ ਤਾੜੀ ਜ਼ੋਰਦਾਰ ਬਣਦੀ ਹੈ ਜੀ। ਬਹੁਤ ਬਹੁਤ ਸ਼ੁਕਰੀਆ ਭੈਣ ਜੀ, thank you very much. ਤੁਸੀਂ ਚਾਨਣ ਮੁਨਾਰੇ ਬਣ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਬੰਧਕ ਟੀਮ ਵੱਲੋਂ। ਹੁਣ ਬਿਨਾਂ ਕਿਸੇ ਦੇਰੀ ਤੋਂ ਮੈਂ ਬੇਨਤੀ ਕਰਾਂ, ਸਾਰੇ ਬੱਚੇ ਬੜੀ ਖੂਬਸੂਰਤ ਪਰਫਾਰਮੈਂਸ ਦੇ ਰਹੇ ਆ। ਥੋੜੀ ਆਵਾਜ਼ ਖੋਲ ਦਿਓ ਸਰ ਮੇਰੀ। Hello, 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 thank you. ਇੱਥੇ ਰੱਖਿਓ ਬਾਈ, ਹੈ ਨਾ। ਬਹੁਤ ਬਹੁਤ ਧੰਨਵਾਦ। ਇਸ ਤੋਂ ਪਹਿਲਾਂ ਕਿ ਮੈਡਮ ਰਜਨੀ ਤੇ ਜਗਦੀਪ ਕੌਰ ਜੀ ਫਰੋਮ ਆਸਟ੍ਰੇਲੀਆ, ਉਹ ਤਿਆਰ ਰਹਿਣ, ਉਹਨਾਂ ਤੋਂ ਪਹਿਲਾਂ ਮੈਂ ਬੇਨਤੀ ਕਰੂੰ ਬੜੇ ਅਦਬ ਸਤਿਕਾਰ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਕੁਲਦੀਪ ਕੌਰ ਗਿੱਲ, principal, NS memorial senior secondary school, Bhucho Mandi, ਮੈਂ ਉਹਨਾਂ ਨੂੰ ਸਨਿਮਰ ਬੇਨਤੀ ਕਰਦਾ, ਕਿਰਪਾ ਕਰਕੇ ਉਹ 1 ਮਿੰਟ ਦੇ ਲਈ ਮੰਚ ਤੇ ਆਉਣਗੇ ਤੇ ਸਾਡੇ ਲਈ ਚੰਦ ਸ਼ਬਦ ਇਸ ਪ੍ਰੋਗਰਾਮ ਦੇ ਅਕੋਰਡਿੰਗ ਤੁਹਾਡੇ ਨਾਲ ਸਾਂਝੇ ਕਰਨਗੇ। ਸੋ ਮੰਚ ਤੇ ਆਉਣ ਲਈ ਮੈਂ ਬੇਨਤੀ ਕਰਾਂ ਸ਼੍ਰੀਮਤੀ ਕੁਲਦੀਪ ਕੌਰ ਗਿੱਲ, principal, NS memorial senior secondary school, Bhucho Mandi. ਤੇ ਇਹਨਾਂ ਤੋਂ ਬਾਅਦ ਹੈ ਅਗਲੀ ਪਰਫਾਰਮੈਂਸ ਦੇ ਲਈ ਮੈਮ ਰਜਨੀ ਤੇ ਜਗਦੀਪ ਕੌਰ।
ਬਹੁਤ ਹੀ ਸਤਿਕਾਰਯੋਗ ਪੰਡਾਲ ਵਿੱਚ ਬੈਠੀਆਂ ਬਹੁਤ ਹੀ ਸੋਹਣੀਆਂ ਸੁਨੱਖੀਆਂ ਮੁਟਿਆਰਾਂ ਤੇ ਬਹੁਤ ਹੀ ਉੱਘੀਆਂ ਸ਼ਖਸੀਅਤਾਂ, ਨੀਨਾ ਜੀ, ਰੇਨੂ ਜੀ, ਲਖਵਿੰਦਰ ਕੌਰ ਜੀ, ਰਜਨੀ ਜੀ, ਸਾਰੇ ਸਾਡੇ ਜਿਹੜੇ VIP person ਇੱਥੇ ਪਹੁੰਚੇ ਆ। ਮੈਡਮ ਸ਼ੀਲਾ ਜੀ ਬਠਿੰਡੇ ਤੋਂ ਆਏ ਆ, ਮੈਡਮ ਸਰਬਜੀਤ ਕੌਰ ਜੀ ਤੇ ਸਾਰੇ VIP ਹੈ ਜੋ ਇਸ ਪੰਡਾਲ 'ਚ ਬੈਠੇ ਆ। ਸਭ ਤੋਂ ਪਹਿਲਾਂ ਬਹੁਤ ਸੋਹਣੇ ਲੱਗਦੇ ਹੋ ਸਾਰਿਆਂ ਨੂੰ, ਮੇਰੇ ਵੱਲੋਂ ਬਹੁਤ ਬਹੁਤ ਸਾਵਣ ਦੇ ਇਸ ਤੀਜ ਦੀਆਂ ਮੁਬਾਰਕਾਂ। ਜਿਹੜਾ ਤੀਜ ਹੈ, ਇਹ ਸਾਉਣ ਦੇ ਮਹੀਨੇ ਕੁੜੀਆਂ ਇਕੱਠੀਆਂ ਹੁੰਦੀਆਂ, ਗਿੱਧਾ ਪਾਉਂਦੀਆਂ ਤੇ ਆਪਣੇ ਜਿਹੜੇ ਦੁੱਖ ਸੁੱਖ ਇੱਕ ਦੂਜੇ ਨਾਲ ਸਾਂਝੇ ਕਰਦੀਆਂ ਨੇ। ਤਾਂ ਸੋ ਅੱਜ ਦੇ ਇਸ ਭਾਗਾਂ ਵਾਲੇ ਦਿਨ ਨੂੰ ਮੁੱਖ ਰੱਖ ਕੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਔਰ ਅੱਜ ਸਾਡੇ ਚੀਫ ਗੈਸਟ ਮੈਡਮ ਅਨਾਮਿਕਾ, ਮੇਰੇ ਡੀਅਰ ਫਰੈਂਡ ਵੀ ਪਹੁੰਚ ਗਏ ਹੈ। ਤਾਂ welcome madam Anamika ਤੁਹਾਡਾ ਇੱਥੇ ਪਹੁੰਚਣ ਤੇ। ਤੇ ਮੈਂ ਇਹ ਕਹਾਂਗੀ ਕਿ ਦੇਸ਼ ਮੇਰਾ ਪੰਜਾਬ, ਮੈਂ ਪੰਜਾਬ ਦੀ ਧੀ। ਦੇਸ਼ ਮੇਰਾ ਪੰਜਾਬ, ਮੈਂ ਪੰਜਾਬ ਦੀ ਧੀ। ਮੇਰੀ ਚੁੰਨੀ ਦੇ ਚਾਰੇ ਪੱਲੜਿਆਂ ਦੇ ਵਿੱਚ ਪਹਿਲਾ ਪੱਲੜਾ ਰੱਬ ਦੇ ਪਿਆਰ ਦਾ, ਦੂਜਾ ਪੱਲੜਾ ਮੇਰੇ ਮਾਂ-ਬਾਪ ਦੇ ਪਿਆਰ ਦਾ, ਤੀਜਾ ਪੱਲੜਾ ਮੇਰੇ ਵੱਡੇ ਬਾਈ ਦੇ ਸਤਿਕਾਰ ਦਾ, ਚੌਥਾ ਪੱਲੜਾ ਮੇਰੀਆਂ ਭੈਣਾਂ, ਮੇਰੇ ਵੀਰ ਜਿਹੜੇ ਮੇਰਾ ਮੋਹ ਕਰਦੇ ਆ, ਉਹਨਾਂ ਸੱਜਣਾਂ ਦੇ ਪਿਆਰ ਦਾ। ਤਾਂ ਸੋ ਜਿਹੜਾ ਸਾਵਣ ਹੈ, ਇਸ ਮਹੀਨੇ ਦੀ ਮਹੱਤਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਵੀ ਨੇ ਬਾਣੀ ਦੇ ਵਿੱਚ ਲਿਖਿਆ ਹੈ, ਮੋਰੀ ਰੁਣਝੁਣ ਲਾਇਆ ਭੈਣੇ ਸਾਵਣ ਆਇਆ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਵੀ ਸਾਵਣ ਮਹੀਨੇ ਦਾ ਜ਼ਿਕਰ ਕੀਤਾ ਹੈ। ਹਾਂਜੀ, ਇਹ ਮਹਾਦੇਵ ਸ਼ਿਵ ਦਾ ਮਹੀਨਾ ਹੈ, ਸਮਝ ਲਓ ਸ਼ਿਵ ਪਾਰਵਤੀ ਗੁਰੂ ਨਾਨਕ ਪਾਤਸ਼ਾਹ ਦਾ ਤੁਸੀਂ ਆਸ਼ੀਰਵਾਦ ਲੈਣ ਆਏ ਹੋ। ਐਡਾ ਵੱਡਾ ਆਰਗੇਨਾਈਜ਼ ਕਰਨਾ ਪ੍ਰੋਗਰਾਮ ਬਹੁਤ ਔਖਾ ਹੈ। ਤਾਂ ਅਸੀਂ ਜਸ਼ਨ ਸਲੂਨ, ਹੇਅਰ ਔਰ ਬਿਊਟੀ ਪਾਰਲਰ ਤੇ ਸੋ ਪ੍ਰੋਗਰਾਮ ਦੇ ਵਿੱਚ ਜੇ ਥੋੜ੍ਹੀਆਂ ਬਹੁਤੀਆਂ ਕੋਈ ਕਮੀਆਂ ਰਹਿ ਵੀ ਗਈਆਂ ਤਾਂ ਅਸੀਂ ਸਾਰੇ ਇੰਜੋਏ ਕਰਨ ਆਏ ਆ। ਤਾਂ ਸਾਰੇ ਅਸੀਂ ਇਹਨਾਂ ਨੂੰ ਦਿਲ ਤੋਂ ਮੁਬਾਰਕਬਾਦ ਦਿੰਦੇ ਆ ਜਿਨ੍ਹਾਂ ਨੇ ਸਾਨੂੰ ਇਕੱਠਾ ਕੀਤਾ ਇੱਥੇ। ਤੇ ਸਾਰੇ ਅਸੀਂ ਬਹੁਤ ਹੀ ਚਾਅ ਦੇ ਨਾਲ ਆਏ ਆ। ਸਭ ਤੋਂ ਵੱਡਾ ਜਿਹੜਾ ਰਾਜਵੀਰ ਤੇ ਇਹਨਾਂ ਦੀ ਸੁਸਾਇਟੀ ਦਾ ਜਿਹੜਾ ਸੱਦਾ ਹੈ, ਇਨਵੀਟੇਸ਼ਨ ਹੈ, ਬਹੁਤ ਪਿਆਰਾ ਸੀ ਤੇ ਲੱਗਦਾ ਹੈ ਵੀ ਪਰਸਨ ਹੈ ਸਾਡੀ ਮੰਡੀ ਦੇ। ਤਾਂ ਸਾਰੇ ਜਿਹੜੇ ਇੱਥੇ ਪਹੁੰਚੀਆਂ ਮੇਰੀਆਂ ਭੈਣਾਂ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ ਔਰ ਆਸ ਕਰਦੀ ਹਾਂ ਕਿ ਤੁਸੀਂ ਫੁੱਲ ਇੰਜੋਏ ਕਰੋਗੇ ਔਰ ਖੂਬ ਆਨੰਦ ਮਾਣੋਗੇ। ਤਾਂ ਮੈਂ ਦੋ ਲਾਈਨਾਂ ਗੀਤ ਦੀਆਂ ਗਾ ਦਾਂ। ਹਾਂ, ਮੈਂ ਕਦੇ ਗੀਤ ਮੈਂ ਗਾ ਦਾ ਨਹੀਂ ਨਾ, ਛੋਟਾ ਜਿਹਾ। ਲਓ ਵੀ, ਡਾਂਸ ਬਹੁਤ ਸੋਹਣਾ ਕੁੜੀਆਂ ਨੇ ਕੀਤਾ, ਹੁਣ ਥੋੜ੍ਹਾ ਜਿਹਾ ਗੀਤ ਮੈਂ ਵੀ ਗਾ ਦਾਂ।
ਮਾਹੀ ਮੇਰਾ ਮੈਨੂੰ ਭੇਦ ਨਹੀਂ ਦੱਸਦਾ, ਮਾਹੀ ਮੇਰਾ ਮੈਨੂੰ ਭੇਦ ਨਹੀਂ ਦੱਸਦਾ, ਗੱਲਾਂ ਕਰਦਾ ਪਰਲੇ ਪਿਆਰ ਦੀਆਂ। ਮੈਂ ਕਮਲੀ ਕੀ ਜਾਣਾਂ ਨੀ ਰਮਜ਼ਾਂ ਯਾਰ ਦੀਆਂ, ਮੈਂ ਕਮਲੀ ਕੀ ਜਾਣਾਂ ਨੀ ਰਮਜ਼ਾਂ ਯਾਰ ਦੀਆਂ। ਦਾਤੇ ਦੇ ਦਰਬਾਰ ਦੇ ਵਿੱਚ ਹੈ ਦਰਖਾਸਤ ਮੇਰੀ, ਦਾਤੇ ਦੇ ਦਰਬਾਰ ਆਖਰੀ ਹੈ ਦਰਖਾਸਤ ਮੇਰੀ। ਮੇਰੇ ਕੋਲ ਬਕਾਇਆ ਕੁਝ ਨਹੀਂ, ਤਨ ਮਨ ਧਨ ਸਭ ਢੇਰੀ। ਮੇਰੇ ਕੋਲ ਬਕਾਇਆ ਕੁਝ ਨਹੀਂ, ਤਨ ਮਨ ਧਨ ਸਭ ਢੇਰੀ। ਤੂੰ ਸੀਨੇ ਵਿੱਚ ਪੈਂਦੀ ਸਾਈਆਂ, ਤੂੰ ਸੀਨੇ ਵਿੱਚ ਪੈਂਦੀ ਸਾਈਆਂ, ਦਰਬਾਂ ਤੇਰੇ ਦੀਦਾਰ ਦੀਆਂ। ਮੈਂ ਕਮਲੀ ਕੀ ਜਾਣਾਂ ਨੀ ਰਮਜ਼ਾਂ ਯਾਰ ਦੀਆਂ, ਮੈਂ ਕਮਲੀ ਕੀ ਜਾਣਾਂ ਨੀ ਰਮਜ਼ਾਂ ਯਾਰ ਦੀਆਂ। ਕੰਗ੍ਰੈਚੁਲੇਸ਼ਨ ਸਾਰੀਆਂ ਭੈਣਾਂ ਨੂੰ, ਸਾਰੀਆਂ ਇੰਨੀਆਂ ਸੋਹਣੀਆਂ ਲੱਗਦੀਆਂ। ਬਹੁਤ ਬਹੁਤ ਪਿਆਰ, ਬਹੁਤ ਬਹੁਤ ਪਿਆਰ। Thank you very much ਆਏ ਮਹਿਮਾਨਾਂ ਦਾ ਤੇ ਰਾਜਵੀਰ ਦਾ ਸਪੈਸ਼ਲ thanks, ਜਿਨ੍ਹਾਂ ਨੇ ਐਡਾ ਸੋਹਣਾ ਪ੍ਰੋਗਰਾਮ ਉਲੀਕਿਆ। ਸਭ ਤੋਂ ਪਹਿਲਾਂ ਤਾਂ ਜਿਹੜਾ ਧੀਆਂ ਨੂੰ ਸੰਧਾਰਾ ਦੇਣਾ ਹੈ, ਤਾਂ ਵੀਰ ਸੰਧਾਰੇ ਦਿੰਦੇ ਆ ਆਪਦੀਆਂ ਭੈਣਾਂ ਨੂੰ ਸਾਉਣ ਦੇ ਮਹੀਨੇ ਦੇ ਵਿੱਚ। ਤੇ ਕਈ ਵਾਰੀ ਪੁਰਾਣੇ ਸਮੇਂ ਦੇ ਵਿੱਚ ਜੇ ਵੀਰ ਨਾ ਪਹੁੰਚਦਾ ਕਿਸੇ ਅੜਚਣ ਕਾਰਨ, ਤਾਂ ਬੋਲੀਆਂ 'ਚ ਇਹ ਗੱਲ ਐਡ ਕੀਤੀ ਜਾਂਦੀ ਸੀ, ਬਹੁਤੀਏ ਭਰਾਵਾਂ ਵਾਲੀਏ ਨੀ ਤੈਨੂੰ ਤੀਆਂ ਤੇ ਲੈਣ ਨਾ ਆਏ। ਤਾਂ ਭੈਣ ਭਰਾਵਾਂ ਦਾ ਬਹੁਤ ਮਿੱਠਾ ਤੇ ਨਿੱਘਾ ਜਿਹੜਾ ਇਹ ਤਿਉਹਾਰ ਹੈ। ਤੇ ਪੌਦੇ, ਜਿਹੜਾ ਸਾਡਾ ਜੀਵਨ ਹੈ ਹਰਾ ਭਰਾ ਰਵੇ, ਪੌਦੇ ਅੱਜ ਵੰਡੇ ਜਾਣਗੇ ਤੇ ਜਿਹੜੇ ਗਰੀਬ ਪਰਿਵਾਰ ਦੀਆਂ ਲੇਡੀਜ਼ ਆਈਆਂ, ਉਹਨਾਂ ਨੂੰ ਰਾਸ਼ਨ ਦਿੱਤੇ ਜਾਣਗੇ। ਬਹੁਤ ਸੋਹਣਾ ਇਹ ਇਹਨਾਂ ਨੇ ਸ਼ਲਾਘਾਯੋਗ ਜਿਹੜਾ ਇਹ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ। ਇਕੱਲਾ ਸਾਡਾ ਨੱਚਣਾ ਗਾਉਣਾ ਹੀ ਨਹੀਂ, ਇਹ ਜਿਹੜੇ ਪੌਦੇ ਵੰਡਣੇ ਆ, ਜੀਵਨ ਨੂੰ ਹਰੇ ਭਰੇ ਕਰਨ ਦਾ ਮੈਸੇਜ ਹੈ। ਤੇ ਜਿਹੜੀਆਂ ਧੀਆਂ ਨੂੰ ਸੰਧਾਰਾ ਦੇਣਾ, ਜਿਉਂਦੀਆਂ ਵਸਦੀਆਂ ਰਹਿਣ ਮੇਰੀਆਂ ਭੈਣਾਂ ਭਰਜਾਈਆਂ ਜਿਹੜੀਆਂ ਇੱਥੇ ਬੈਠੀਆਂ ਔਰ ਆਨੰਦ ਮਾਣਦੀਆਂ, ਜਿਹੜੀਆਂ ਘਰਾਂ 'ਚ ਬੈਠੀਆਂ ਇਸ ਪ੍ਰੋਗਰਾਮ ਨੂੰ ਲਾਈਵ ਦੇਖ ਰਹੀਆਂ ਨੇ। ਤਾਂ thank you very much ਮੇਰੀਆਂ ਸਾਰੀਆਂ ਭੈਣਾਂ ਦਾ, thank you very much.
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਤੁਸੀਂ ਜੱਜਮੈਂਟ ਦੀ ਡਿਊਟੀ ਵੀ ਨਿਭਾ ਰਹੇ ਹੋ ਜੀ। ਸ਼ੁਕਰੀਆ, ਮਿਹਰਬਾਨੀ ਮੈਡਮ, ਮੰਚ ਤੇ ਆ ਕੇ ਪਿਆਰ ਸਤਿਕਾਰ ਰਿਸਪੈਕਟ ਦੇਣ ਦੇ ਲਈ। ਤੇ ਇੱਕ ਤਾੜੀ ਜ਼ੋਰਦਾਰ ਬਣਦੀ ਹੈ ਜੀ ਸਮੁੱਚੀ ਪ੍ਰਬੰਧਕ ਕਮੇਟੀ ਦੇ ਲਈ, ਜਸ਼ਨ ਹੇਅਰ ਐਂਡ ਬਿਊਟੀ ਸੈਲੂਨ ਭੁੱਚੋ ਦੀ ਸਮੁੱਚੀ ਟੀਮ, ਸਾਡੇ ਮੈਡਮ ਰਾਜਵੀਰ ਕੌਰ ਭੁੱਚੋ ਤੇ ਸਾਡੇ ਬਾਈ ਜੀ ਦਰਸ਼ਨ ਭੁੱਚੋ ਜੀ ਤੇ ਮੈਡਮ ਕਿਰਨਦੀਪ ਕੌਰ, ਜਗਦੀਪ ਕੌਰ ਆਸਟ੍ਰੇਲੀਆ, ਕਮਲ ਆਰਮੀ ਤੇ ਕਰਮਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ। ਇਸੇ ਦਰਮਿਆਨ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਇਲਾਕੇ ਦਾ ਮਾਣ ਮਾਸਟਰ ਜਗਸੀਰ ਸਿੰਘ ਜੀ, ਐਮਐਲਏ ਸਾਹਿਬ, ਉਹਨਾਂ ਦੇ ਧਰਮ ਪਤਨੀ ਸਾਡੇ ਭੈਣ ਜੀ ਸਰਦਾਰਨੀ ਬੇਅੰਤ ਕੌਰ ਜੀ ਪਹੁੰਚੇ ਨੇ। ਕਿੱਥੇ ਬੈਠੇ ਨੇ ਭੈਣ ਜੀ ਬੇਅੰਤ ਕੌਰ ਜੀ? ਐਮਐਲਏ ਸਾਹਿਬਾਨ, ਉਹਨਾਂ ਦੇ ਵਾਈਫ ਸਾਡੀ ਭੈਣ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਇਸੇ ਦਰਮਿਆਨ ਹੀ ਸਾਡੇ ਵੀਆਈਪੀ ਸੱਜਣਾਂ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਨਾਮਿਕਾ ਸੰਧੂ ਜੀ, ਫਾਊਂਡਰ ਏਕ ਸੋਚ ਐਨਜੀਓ, ਜੋ ਮੈਨੇਜਰ ਨੇ ਆਊਟਲੈਟ ਦੇ, ਕਿੱਥੇ ਬੈਠੇ ਨੇ? ਇੱਕ ਵਾਰ ਖੜੇ ਹੋ ਜਾਓ ਭੈਣ ਜੀ ਪਲੀਜ਼। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਜੀ ਇਹਨਾਂ ਦੇ ਲਈ। ਮੈਡਮ ਅਨਾਮਿਕਾ ਸੰਧੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਤੁਹਾਨੂੰ ਜੀ ਆਇਆਂ ਨੂੰ, ਕਿਉਂਕਿ ਤੁਹਾਡੇ ਮੁਬਾਰਕ ਸਾਥ ਸਹਿਯੋਗ ਦੇ ਨਾਲ ਇਦਾਂ ਦੇ ਜਿਹੜੇ ਮੇਲੇ ਆਰਗੇਨਾਈਜ਼ ਕੀਤੇ ਜਾਂਦੇ ਨੇ। ਤੁਹਾਡਾ ਧੰਨਵਾਦ। Please have a seat. Thank you very much. Welcome, ma'am. ਸੋ ਬਿਨਾਂ ਕਿਸੇ ਦੇਰ ਤੋਂ ਮੈਂ ਬੇਨਤੀ ਕਰਾਂ ਮੈਡਮ ਰਜਨੀ ਤੇ ਜਗਦੀਪ ਕੌਰ ਜੀ ਆਪਣਾ। ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰ ਅਤੇ ਸਨਮਾਨਯੋਗ ਸਾਡੀ ਭੈਣ, ਗਿੱਧਿਆਂ ਦੀ ਰਾਣੀ ਤੇ ਪੰਜਾਬ ਦਾ ਮਾਣ ਸ਼੍ਰੀਮਤੀ ਅਮਰਤ ਗਿੱਲ, ਮਿਸਿਸ ਇੰਡੀਆ ਯੂਨੀਵਰਸ ਪਹੁੰਚੇ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਕੇ ਆਪਾਂ ਇਹਨਾਂ ਦਾ ਸਵਾਗਤ ਕਰੀਏ। ਆਜੋ ਭੈਣ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਦਿਲ ਦੀਆਂ ਗਹਿਰਾਈਆਂ ਤੋਂ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ। ਸਾਡੇ ਮਹਿਮਾਨ ਸੱਜਣ ਪਿਆਰੇ ਇੱਥੇ ਹਾਜ਼ਰ ਨੇ ਜੀ। ਤੁਸੀਂ ਥੋੜਾ ਭਾਵੇਂ ਲੇਟ ਆਏ ਹੋ, ਪਰ ਤੁਹਾਡਾ ਆਉਣਾ ਮੁਬਾਰਕ ਹੈ ਜੀ। ਤੁਹਾਨੂੰ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ, ਕਿਉਂਕਿ ਗਿੱਧਿਆਂ ਦੀ ਰਾਣੀ, ਤੁਹਾਡੇ ਤੋਂ ਬੱਚਿਆਂ ਨੇ ਇਨਸਪਾਇਰ ਹੋਣਾ ਹੁੰਦਾ। ਤੁਹਾਨੂੰ ਦੇਖ ਕੇ ਉਹਨਾਂ ਨੇ ਹੌਲੀ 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 ਅੱਗੇ ਤਰੱਕੀਆਂ ਕਰਨੀਆਂ ਹੁੰਦੀਆਂ ਨੇ। ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਸਾਡੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਤੁਹਾਨੂੰ ਜੀ ਆਇਆਂ ਨੂੰ।
ਸੁਖਵੀਰ ਕੌਰ ਸਰਾਂ ਜੀ ਨੂੰ ਬੁਲਾ ਦਿਓ, ਸੁਖਵੀਰ ਕੌਰ ਸਰਾਂ।
ਤੇ ਸਾਡੇ ਭੈਣ ਜੀ ਸਰਦਾਰਨੀ ਸੁਖਵੀਰ ਕੌਰ ਸਰਾਂ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿਰਪਾ ਕਰਕੇ ਮੰਚ ਤੇ ਆਉਣ ਦੀ ਕਿਰਪਾ ਕਰਨ। ਸਰਦਾਰਨੀ ਸੁਖਵੀਰ ਕੌਰ ਸਰਾਂ, ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ।
ਨਾਮ ਬੋਲ ਦਿਓ ਤੁਸੀਂ, ਮੈਂ ਰਾਸ਼ਨ ਦੇ।
ਹਾਂਜੀ ਬੇਟਾ।
ਸੁਨੀਤਾ ਭੁੱਚੋ ਮੰਡੀ, ਜੋਤ ਕੌਰ ਤੁੰਗ ਵਾਲੀ, ਸੋਮਾ ਕੌਰ ਤੁੰਗ ਵਾਲੀ, ਰਾਜੂ ਕੌਰ ਤੁੰਗ ਵਾਲੀ, ਮਨਪ੍ਰੀਤ ਕੌਰ ਤੁੰਗ ਵਾਲੀ। ਪਲੀਜ਼ ਇਹ ਪਰਿਵਾਰ ਜਲਦੀ ਜਲਦੀ ਸਟੇਜ ਤੇ ਪਹੁੰਚਣ। ਮੈਂ ਦੁਬਾਰਾ ਅਨਾਉਂਸ ਕਰਦੀ ਹਾਂ, ਗਾਇਤਰੀ ਦੇਵੀ, ਅਸ਼ੋਕ ਕੁਮਾਰ, ਬੂਟਾ ਸਿੰਘ, ਕੁਲਦੀਪ ਕੌਰ, ਸੁਨੀਤਾ। ਠੀਕ ਹੈ ਜੀ, ਤਾਂ ਅੱਗੇ ਤੋਂ ਵੀ ਮੇਰੇ ਨਾਲ ਐਂ ਸਹਿਯੋਗ ਕਰਿਓ, ਆਪਾਂ ਵੱਧ ਚੜ੍ਹ ਕੇ ਕਿਸੇ ਭੈਣ ਭਾਈ ਦੇ ਕੰਮ ਆ ਸਕੀਏ ਜੀ।
ਬਹੁਤ ਬਹੁਤ ਸ਼ੁਕਰੀਆ ਵੱਡਾ ਭੈਣਾ, ਤੁਹਾਡਾ ਸਾਥ ਸਹਿਯੋਗ ਦੇਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਪਹਿਲਾਂ ਗਾਇਤਰੀ ਜੀ ਆ ਜਾਓ ਭੈਣ ਜੀ ਅੱਗੇ ਪਲੀਜ਼। ਸਾਡੇ ਵੀ ਤੁਸੀਂ ਨਾਲ ਹੋ ਜਾਓ। ਗਾਇਤਰੀ ਜੀ ਆ ਜਾਓ, ਅੱਗੇ ਆ ਜਾਓ ਕਿ ਉਧਰ ਸਨੈਪ ਹੋ ਜਾਣਾ। ਤੁਸੀਂ ਨਾਲ ਹੋ ਜਾਓ ਭੈਣ ਜੀ, ਤੁਸੀਂ ਨਾਲ ਹੋ ਜਾਓ।
ਇਹ ਸਾਰੇ ਦਾ ਸਾਰਾ ਪ੍ਰੋਗਰਾਮ ਤੁਸੀਂ ਭੁੱਚੋ ਅਪਡੇਟ ਅਤੇ RANGILA RECORDS ਤੋਂ ਦੇਖ ਸਕਦੇ ਹੋ। ਦੋਹਾਂ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਭੁੱਚੋ ਮੰਡੀ ਦੀਆਂ ਸਾਰੀਆਂ ਤਾਜ਼ੀਆਂ ਖਬਰਾਂ ਮਿਲਦੀਆਂ ਰਹਿਣਗੀਆਂ। ਵਿੱਕੀ ਫੋਟੋਗ੍ਰਾਫੀ ਤੋਂ ਤੁਸੀਂ ਆਪਣੀਆਂ ਫੋਟੋਆਂ ਲੈ ਸਕਦੇ ਹੋ ਜੀ। ਸਟਾਰ ਡੀਜੇ ਭੁੱਚੋ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਾ ਰਹੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਦੇ ਨਾਲ ਨਾਲ ਉਧਰ ਮੈਡਮ ਹਰਪ੍ਰੀਤ ਕੌਰ ਵੱਲੋਂ ਜੀ ਵੱਲੋਂ, ਮਾਨ ਬੁਟੀਕ ਵੱਲੋਂ ਸੂਟ ਲਾਏ ਗਏ ਨੇ, ਤੁਸੀਂ ਸੂਟ ਉੱਥੋਂ ਖਰੀਦ ਸਕਦੇ ਹੋ। ਤੇ ਮੈਡਮ ਵੀਰਪਾਲ ਕੌਰ ਜੀ ਸੇਮਾ ਕਲਾਂ ਵੱਲੋਂ ਮੱਠੀਆਂ, ਗੁਲਗੁਲੇ, ਖੀਰ, ਪਕੌੜੇ।